ਆਉਣਾ ਹੈ। ਕਿਉਂ ਆਉਣਾ ਹੈ? ਕਿਉਂਕਿ ਪੁਲਿਸ ਫੜੂਗੀ, ਮੁਕੱਦਮਾ ਕਰੂਗੀ, ਜੇਲ੍ਹ 'ਚ ਡੱਕੂਗੀ ਤੇ ਅਦਾਲਤਾਂ 'ਚ ਪੇਸ਼ੀਆਂ ਹੋਣਗੀਆਂ, ਤਾਂ ਉਹਨਾਂ ਪੇਸ਼ੀਆਂ ਦੇ ਉੱਤੇ ਅਸੀਂ ਸਾਡਾ ਨਿਸ਼ਾਨਾ ਲੋਕਾਂ ਦੇ ਅੱਗੇ ਰੱਖ ਸਕਾਂਗੇ, ਜਿਹੜਾ ਕਿ ਅਸੀਂ ਭੱਜ ਕੇ ਲੋਕਾਂ ਦੇ ਅੱਗੇ ਨਹੀਂ ਰੱਖ ਸਕਦੇ। ਉਹ ਕੋਈ ਹੀਰੋ ਬਣਨ ਵਾਸਤੇ ਨਹੀਂ, ਬਲਕਿ ਨਿਸ਼ਾਨਾ ਲੋਕਾਂ ਅੱਗੇ ਰੱਖਣ ਲਈ ਸੀ। ਜਦੋਂ ਅਦਾਲਤ ਦੀ ਕਾਰਵਾਈ ਚੱਲਦੀ ਹੈ, ਸ਼ਹੀਦ ਭਗਤ ਸਿੰਘ ਜੀ ਨੂੰ ਪੁੱਛਿਆ ਜਾਂਦਾ ਹੈ, ਤਾਂ ਤੁਸੀਂ ਕੀ ਕਰਨਾ ਚਾਹੁੰਦੇ ਹੋ? ਉਹ ਕਹਿੰਦੇ ਹੈ ਕਿ ਅਸੀਂ ਉਹਨਾਂ ਆਦਰਸ਼ਾਂ ਲਈ ਲੜਨਾ ਚਾਹੁੰਦੇ ਹਾਂ, ਜਿਹੜੇ ਆਦਰਸ਼ਾਂ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਰਬੰਸ ਨੂੰ ਵਾਰਿਆ। ਅਸੀਂ ਕਮਾਲ ਪਾਸ਼ਾ ਜਿਸ ਗੱਲ ਲਈ ਲੜਦਾ ਰਿਹਾ, ਜਿਸ ਗੱਲ ਲਈ ਗੈਰੀਬਾਲਡੀ ਲੜਦਾ ਰਿਹਾ, ਜਿਸ ਗੱਲ ਲਈ ਵਾਸ਼ਿੰਗਟਨ ਲੜਦਾ ਰਿਹਾ ਅਮਰੀਕਾ ਦੇ ਵਿੱਚ, ਅਮਰੀਕਾ ਨੂੰ ਆਜ਼ਾਦ ਕਰਾਇਆ, ਅਮਰੀਕਾ ਦਾ ਇਨਕਲਾਬ ਕੀਤਾ, ਜਿਸ ਗੱਲ ਲਈ ਲੈਨਿਨ ਲੜਦਾ। ਸੋ ਅਸੀਂ ਉਹ ਆਦਰਸ਼ਾਂ ਲਈ ਲੜਨਾ ਚਾਹੁੰਦੇ ਹਾਂ। ਉਹ ਆਦਰਸ਼ ਕੀ? ਕੀ ਅੱਜ 2025 ਦੇ ਵਿੱਚ ਉਹ ਜਿਹੜੇ ਆਦਰਸ਼ ਜਿਨ੍ਹਾਂ ਲਈ ਉਹ ਲੜਦੇ ਰਹੇ, ਜਿਨ੍ਹਾਂ ਦੇ ਨਾਂ ਸ਼ਹੀਦ ਭਗਤ ਸਿੰਘ ਨੇ ਲਏ ਹੈ, ਕੀ ਉਹ ਪੂਰੇ ਹੋ ਗਏ? ਕੀ ਬਰਾਬਰਤਾ ਵਾਲਾ ਸਮਾਜ ਸਿਰਜਿਆ ਗਿਆ? ਬਿਲਕੁਲ ਨਹੀਂ। ਸਾਡੇ ਸਤਿਕਾਰਯੋਗ ਬਾਈ ਜੀ ਬੋਲ ਕੇ ਗਏ ਹੈ ਸ਼੍ਰੋਮਣੀ ਅਕਾਲੀ ਦਲ ਬਾਰੇ। ਜੇ ਕਿਤੇ ਅਸੀਂ ਜਿਹੜੇ ਲੈਫਟਿਸਟ ਆ, ਅਸੀਂ ਆਪਣੇ ਅੰਦਰ ਝਾਤੀ ਮਾਰਦੇ ਆ, ਸਾਡੇ ਤੋਂ ਕੀ ਕੀ ਔਗਣ ਹੋ ਗਏ। ਜੇ ਕਿਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੀਆਂ ਅੰਦਰ ਝਾਤੀਆਂ ਮਾਰੀਆਂ ਹੁੰਦੀਆਂ ਨਾ, ਜਿਸ ਬੀਜੇਪੀ ਆਰਐਸਐਸ ਨਾਲ ਇੰਨੀਆਂ ਜੱਫੀਆਂ ਪਾਈਆਂ, ਤਾਂ ਅੱਜ ਅਸੀਂ ਕਹਿੰਦੇ ਆ ਕਿ ਉਹ ਸਾਨੂੰ ਪਾੜਨਾ ਚਾਹੁੰਦੀ ਹੈ, ਅਸੀਂ ਤਾਂ ਉਹਨਾਂ ਨਾਲ ਮਿਲੇ ਰਹੇ। ਸੋ ਸਾਨੂੰ ਸਾਰਿਆਂ ਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈਗੀ ਹੈ। ਅਸੀਂ ਕਿਉਂ ਨਹੀਂ ਕਾਮਯਾਬ ਹੋਏ, ਅਸੀਂ ਉਸ ਨੂੰ ਵੀ ਦੇਖਦੇ ਹਾਂ ਕਿ ਕੱਲਾ ਕਾਂਗਰਸ ਨਾਲ ਮਿਲਣ ਜਾਂ ਨਾ ਮਿਲਣ ਇਹੀ ਮੁੱਦਾ ਹੈ? ਕੀ ਪੰਜਾਬ ਦਾ ਹੋਰ ਮੁੱਦਾ ਨਹੀਂ? ਜੇ ਅਸੀਂ ਅੱਜ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਸ਼ਹੀਦੀ ਦਿਨ ਦੇ ਉੱਤੇ ਅਜਿਹੇ ਯੋਧੇ ਪੈਦਾ ਨਹੀਂ ਕਰਦੇ ਨੌਜਵਾਨ, ਜਿਨ੍ਹਾਂ ਦਾ ਇੱਕੋ ਇੱਕ ਨਿਸ਼ਾਨਾ ਭਾਰਤ ਦੇ ਵਿੱਚ ਇਨਕਲਾਬ ਕਰਨਾ ਹੋਵੇ, ਅਸੀਂ ਇਨਕਲਾਬ ਨਹੀਂ ਕਰ ਸਕਾਂਗੇ। ਗੱਲ ਠੀਕ ਹੈ ਉਹਨਾਂ ਦੀ, ਸਰਕਾਰ ਬਦਲ ਲਾਂਗੇ, ਸਰਕਾਰ ਬਦਲ ਕੇ ਕਿਹਨੂੰ ਲਿਆਵਾਂਗੇ? ਭਗਵੰਤ ਮਾਨ ਹੁਣੀਂ ਆ ਗਏ, ਲੋਕਾਂ ਨੇ ਬਦਲਾਅ ਕਿਹਾ ਸੀ। ਪਹਿਲੀਆਂ ਤੋਂ ਵੀ ਮਾੜੀ ਰਹੀ ਹੈ, ਪਹਿਲੀਆਂ ਤੋਂ ਵੀ ਮਾੜੀ ਰਹੀ ਹੈ ਸਰਕਾਰ। ਦਿੱਲੀ ਵਾਲੀ ਸਰਕਾਰ ਵੀ ਉੱਥੇ ਬੜੇ ਧਰਨੇ ਲਾ ਕੇ ਜਿਹੜੇ ਆਪਣੇ ਅੰਨਾ ਹਜ਼ਾਰੇ ਜੀ ਸੀ, ਇਹ ਸਰਕਾਰ ਲਿਆਂਦੀ ਹੈ ਆਰਐਸਐਸ ਦੀ। ਇਹਨੇ ਕੀ ਕੀਤਾ? ਦੇਸ਼ ਨੂੰ ਬਰਬਾਦ ਕਰਕੇ ਰੱਖਤਾ। ਸਾਥੀਓ, ਜਿੱਥੇ ਦੇਸ਼ ਦੇ ਸਰਮਾਏਦਾਰਾਂ, ਜ਼ਗੀਰਦਾਰਾਂ ਵਿਰੁੱਧ ਲੜਨ ਦੀ ਲੋੜ ਹੈ, ਬਰਾਬਰਤਾ ਵਾਲਾ ਸਮਾਜ ਸਿਰਜਣ ਵਾਸਤੇ, ਸਾਮਰਾਜ ਦੇ ਬਹੁਤ ਸਾਰੇ ਰੂਪ ਹੈ, ਇੱਕ ਕਰੂਪ, ਰੂਪ ਨਹੀਂ, ਕਰੂਪ। ਆਪਾਂ ਸਾਰੇ ਪੰਜਾਬ ਦੇ ਲੋਕਾਂ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਕਿ ਜਿਹੜੇ ਸਾਡੇ ਨੌਜਵਾਨ, ਜਿਨ੍ਹਾਂ ਨੂੰ ਅਸੀਂ ਇੱਥੇ ਰੁਜ਼ਗਾਰ ਨਹੀਂ ਦੇ ਸਕੇ, ਚਾਹੇ ਇੱਥੇ ਪੰਜਾਬ ਦੇ ਵਿੱਚ ਕਾਂਗਰਸੀਆਂ ਦੀ ਸਰਕਾਰ ਰਹੀ, ਅਕਾਲੀ ਬੀਜੇਪੀ ਦੀ ਸਰਕਾਰ ਰਹੀ, ਅਸੀਂ ਉਹਨਾਂ ਨੂੰ ਰੁਜ਼ਗਾਰ ਨਹੀਂ ਦੇ ਸਕੇ। ਉਹ 50-50 ਲੱਖ ਦੇ ਕੇ ਅਮਰੀਕਾ ਗਏ ਆ, ਉੱਥੇ ਫੜ ਗਏ। ਡੰਕੀ ਰੂਟ ਦੇ ਉੱਤੇ ਜਿੱਥੇ ਮੌਤ 24 ਘੰਟੇ ਤੁਹਾਡੇ ਸਾਹਮਣੇ ਖੜੀ ਹੈ, ਉੱਥੋਂ ਦੀ ਲੰਘ ਕੇ ਨੌਜਵਾਨ ਗਏ ਆ। ਉਹਨਾਂ ਨੂੰ ਫੌਜੀ ਜਹਾਜ਼ਾਂ ਦੇ ਵਿੱਚ ਬੇੜੀਆਂ ਲਾ ਕੇ, ਹੱਥਾਂ ਨੂੰ ਪੈਰਾਂ ਨੂੰ ਬੇੜੀਆਂ ਲਾ ਕੇ, ਪਿਸ਼ਾਬ ਕਰਨ ਰੋਕਣ ਤੋਂ ਲੈ ਕੇ ਉਹਨਾਂ ਨੂੰ ਇੱਥੇ ਲਿਆ ਕੇ ਸਿੱਟਿਆ। ਐਦੂੰ ਵੱਧ ਬੁਰਾ ਹਾਲ ਸਾਮਰਾਜੀਆਂ ਦਾ ਕੋਈ ਨਹੀਂ ਹੋ ਸਕਦਾ। ਸਾਡੀ ਮੋਦੀ ਸਰਕਾਰ ਚੁੱਪ ਬੈਠੀ ਹੈ। ਅਸੀਂ ਪੰਜਾਬੀ, ਜੇ ਸਾਡੇ ਚੋਂ ਅਣਖ ਹੁੰਦੀ ਭਗਤ ਸਿੰਘ ਵਾਲੀ, ਜਦੋਂ ਇਹ ਹੋਇਆ ਸੀ ਤਾਂ ਪੰਜਾਬ ਦੀਆਂ ਸਾਰੀਆਂ ਸੜਕਾਂ ਬੰਦ ਹੋਣੀਆਂ ਚਾਹੀਦੀਆਂ ਸੀ ਵੀ ਮੋਦੀ ਸਾਹਿਬ, ਆਹ ਕੀ ਕਰ ਰਹੇ ਹੋ ਇਸ ਤਰ੍ਹਾਂ ਦੀ ਬੇਇੱਜ਼ਤੀ? ਅੰਗਰੇਜ਼ ਸਾਡੀ ਬੇਇੱਜ਼ਤੀ ਕਰਦੇ ਰਹੇ, ਕਰਤਾਰ ਸਿੰਘ ਸਰਾਭੇ ਦੀ ਬੇਇੱਜ਼ਤੀ ਕੀਤੀ, ਸਹੁੰ ਖਾ ਲਈ, ਗਦਰ ਪਾਰਟੀ ਬਣਾ ਲਈ, ਅੰਗਰੇਜ਼ਾਂ ਦੇ ਨੱਕ 'ਚ ਦਮ ਕਰਤਾ। ਅੱਜ ਸਾਡੀ ਅਣਖ ਕਿੱਥੇ ਗਈ ਹੈ? ਸੋ ਭਰਾਵੋ, ਕੱਲੀਆਂ ਪਾਰਟੀਆਂ ਦੇ ਨਾਂ ਦੀ ਨਹੀਂ ਗੱਲ, ਗੱਲ ਅਮਲ ਦੀ ਹੈ ਵੀ ਕਰਨਾ ਕੀ ਹੈ। ਕਰਨਾ ਸਾਫ਼ ਹੈ। ਸ਼ਹੀਦ ਭਗਤ ਸਿੰਘ ਹੋਣੀਂ, ਰਾਜਗੁਰੂ ਸੁਖਦੇਵ ਸਾਨੂੰ ਦੱਸ ਕੇ ਗਏ ਹੈ। ਉਹਨਾਂ ਦੀ ਜਿਹੜੀ ਪਾਰਟੀ ਸੀ, ਉਹਦਾ ਨਾਂ ਜਿਹੜਾ Republican Socialist Republican Association, socialist ਸ਼ਬਦ ਹੈ ਸਮਾਜਵਾਦੀ।
ਜਿੰਨਾ ਚਿਰ ਅਸੀਂ ਸਮਾਜਵਾਦ ਵਾਸਤੇ ਲੜਦੇ ਨਹੀਂ, ਇਨਕਲਾਬ ਕਰਨ ਲਈ ਸਿਰਲੱਥ ਯੋਧਿਆਂ ਦੀ ਬਹੁਤ ਵੱਡੀ ਲੋੜ ਹੈ। ਜਿੰਨਾ ਚਿਰ ਅਸੀਂ ਉਹ ਨਹੀਂ ਪੈਦਾ ਕਰਦੇ, ਜਿੰਨਾ ਚਿਰ ਅਸੀਂ ਸਿਰਫ ਇਸ ਗੱਲ ਦੇ ਉੱਤੇ ਕਿ ਮੇਰਾ ਨਾਂ ਆ ਗਿਆ ਕਿ ਨਹੀਂ ਆ ਗਿਆ, ਮੇਰੀ ਫੋਟੋ ਆ ਗਈ ਕਿ ਨਹੀਂ ਆ ਗਈ, ਜਾਂ ਮੇਰੀ ਆਹ ਚੀਜ਼ ਬਣ ਗਈ ਕਿ ਨਹੀਂ ਆ ਗਈ, ਸਵੈ ਕੇਂਦਰਿਤ ਰਹਾਂਗੇ, ਇਨਕਲਾਬੀ ਭਾਵਨਾ ਨਹੀਂ ਸਾਡੇ ਅੰਦਰ ਆਉਂਦੀ। ਇਨਕਲਾਬੀ ਭਾਵਨਾ ਕੁਰਬਾਨੀ ਦੀ ਭਾਵਨਾ ਮੰਗਦੀ ਹੈ। ਇਸ ਲਈ ਆਓ ਇਹ ਸੁਨੇਹੇ ਘਰ ਘਰ ਦਈਏ ਤੇ ਬਾਈ ਜੀ ਹੁਣੀ ਚਾਹੇ ਅਕਾਲੀਆਂ ਦੇ ਵੀ ਸੁਨੇਹੇ ਦੇ ਲੈਣ, ਪਰ ਬਾਬਾ ਨਾਨਕ ਦਾ ਆਹ ਸੁਨੇਹਾ ਜ਼ਰੂਰ ਲਿਜਾਇਆ ਕਰਨ, ਭਾਈ ਲਾਲੋ ਤੇ ਮਲਕ ਭਾਗੋ ਵਾਲਾ। ਗੁਰੂ ਗੋਬਿੰਦ ਸਿੰਘ ਜੀ ਦਾ ਸੁਨੇਹਾ ਜ਼ਰੂਰ ਲਿਜਾਇਆ ਕਰਨ, ਜਿਹੜਾ ਫਿਰਕਾ ਪ੍ਰਸਤੀ ਦੇ ਵਿਰੁੱਧ ਹੈ। ਸ਼ਹੀਦ ਭਗਤ ਸਿੰਘ ਉਹਨਾਂ ਨੇ ਜਿਹੜਾ ਲਿਖਿਆ ਹੈ, ਅਛੂਤ ਦਾ ਸਵਾਲ, ਅਸੀਂ ਪਿੰਡਾਂ 'ਚ ਓਪਨਲੀ ਤਾਂ ਨਹੀਂ, ਪਰ ਕਦੇ-ਕਦੇ ਸਾਡੇ ਜਿਹੜੇ ਮਜ਼ਦੂਰ ਭਾਈਚਾਰੇ ਵਾਲੇ ਆ, ਉਹਨਾਂ ਨੂੰ ਉਸ ਤਰ੍ਹਾਂ ਦੀ ਬਰਾਬਰਤਾ ਦੀ ਨਿਗਾਹ ਨਾਲ ਨਹੀਂ ਵੇਖਦੇ, ਜਿਹੜੀ ਨਿਗਾਹ ਨਾਲ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਹੁਕਮ ਕਰਦੇ ਆ। ਸ਼ਹੀਦ ਭਗਤ ਸਿੰਘ ਨੇ ਵੀ ਇਹ ਕਿਹਾ ਸੀਗਾ ਵੀ ਇੱਕ ਕੁੱਤਾ ਸਾਡੇ ਘਰਾਂ 'ਚ ਆ ਸਕਦਾ ਹੈ, ਆਰਾਮ ਨਾਲ ਬੈਠ ਸਕਦਾ ਹੈ, ਸਾਡੀ ਗੋਦੀ 'ਚ ਬੈਠ ਸਕਦਾ ਹੈ, ਪਰ ਅਛੂਤ ਸਾਡੇ ਨਾਲ ਟੱਚ ਵੀ ਨਹੀਂ ਕਰ ਸਕਦਾ, ਉਸ ਟਾਈਮ ਦੀ ਗੱਲ। ਸੋ ਜਦੋਂ ਤੱਕ ਅਸੀਂ ਇਹਨਾਂ ਗੱਲਾਂ ਨੂੰ ਆਪਣੇ ਸਮਾਜ 'ਚੋਂ ਕੱਢਦੇ ਨਹੀਂ, ਓਨਾ ਚਿਰ ਭਗਤ ਸਿੰਘ ਦੇ ਵਿਚਾਰਾਂ ਦੀ ਲੜਾਈ ਜਾਰੀ ਰਹਿਣੀ ਹੈ। ਇੰਨੀ ਗੱਲ ਕਹਿੰਦਾ ਹੋਇਆ ਤੁਹਾਡੇ ਤੋਂ ਖਿਮਾ ਚਾਹੁੰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕ।